ਹਾਂਜੀ ਦੋਸਤੋ।
ਹਾਂ, ਚਲੋ ਜੀ।
ਤੁਸੀਂ ਦੇਖ ਰਹੇ ਹੋ ਪਸ਼ੂ ਮੇਲਾ ਕੋਟੜਾ ਤੋਂ।
ਪਰਲੀ ਸਾਈਡ ਹੋ ਤੂੰ, ਪਰਲੀ ਸਾਈਡ। ਆ ਵਿੱਚ ਪਾ ਦੇ ਕਾਗਜ਼ ਦੇ ਵਿੱਚ ਛੱਡ ਦੇ ਅੱਗ।
ਪਸ਼ੂ ਮੇਲਾ ਕੋਟੜਾ ਤੋਂ। ਅੱਜ ਜਿਹੜੇ 3 ਤੋਂ 12 ਮਹੀਨੇ ਵਾਲੇ ਕੱਟੀਆਂ ਦੇ ਮੁਕਾਬਲੇ ਸੀ, ਮੁਰ੍ਹਾ ਦੇ ਵਿੱਚ ਪਹਿਲੇ ਨੰਬਰ ਤੇ ਜਿਹੜੀ ਕੱਟੀ ਆਈ ਹੈ, ਬਾਈ ਹੋਰਾਂ ਨੂੰ ਵਧਾਈਆਂ ਦੇਣੇ ਅਸੀਂ ਸਾਡੇ ਚੈਨਲ ਵੱਲੋਂ, ਪੂਰੇ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
thank you ਜੀ। Thank you ਜੀ।
ਇਹਦੇ ਬਾਰੇ ਡਿਟੇਲ ਦਿਓ ਬਾਈ ਜੀ, ਕਿੰਨੇ ਮਹੀਨਿਆਂ ਦਾ ਬੱਚਾ ਇਹ?
ਆ 11 ਮਹੀਨੇ ਦੇ ਜੀ।
ਅੱਛਾ, ਕਿਹੜਾ ਪਿੰਡ ਹੈ ਤੁਹਾਡਾ ਜੀ?
ਸਾਡਾ ਪਿੰਡ ਝਨੇਰ ਆ ਜੀ।
ਅੱਛਾ ਜੀ, ਝਨੇਰ। ਤੇ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ ਜੀ।
ਕੀ ਰਿਕਾਰਡ ਹੈ ਜੀ ਇਹਦਾ, ਸੀਮਨ ਦੀ ਕੀ ਡਿਟੇਲ ਹੈ?
ABC ਵੀਰਾਂ ਵਾਲੇ ਸੂਰਵੀਰ ਬੁੱਲ ਦੀ ਹੈ ਜੀ।
ਠੀਕ ਹੈ ਜੀ।
ਤੇ ਇਹਦੀ ਮਾਂ ਜਿਹੜੀ ਹੈਗੀ ਉਹ ਯੁਵਰਾਜ ਦੀ, ਉਹਦਾ 25 ਲੀਟਰ ਦੁੱਧ ਦਾ ਰਿਕਾਰਡ।
25 ਲੀਟਰ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬੱਚਾ ਜਿਹੜਾ ਬਾਈ ਹੋਰਾਂ ਦਾ ਪਹਿਲੇ ਨੰਬਰ ਤੇ ਆਇਆ ਹੈ।
ਉਹ ਆਪਣੇ ਕੋਲ ਹੀ ਹੈ ਜੀ ਘਰੇ।
ਆਲੇ ਦੁਆਲੇ ਘੁਮਾ ਕੇ ਦਿਖਾਓ ਚੰਗੀ ਤਰ੍ਹਾਂ। ਮਿਹਨਤ ਤੇ ਸ਼ੌਂਕ ਦੋਨੇ ਚੀਜ਼ਾਂ ਹੀ ਝਲਕਦੀਆਂ ਨੇ ਬੱਚੇ ਦੇ ਵਿੱਚ, ਉਹਦੇ ਵਿੱਚੋਂ ਜਿਹੜਾ ਫਸਟ ਆਇਆ। ਹੋਰ ਵੀ ਵੀਰਾਂ ਨੂੰ ਉਤਸ਼ਾਹ ਮਿਲਦਾ ਇਹ ਜਿਹੇ ਮੁਕਾਬਲੇ ਦੇਖ ਕੇ। ਪਹਿਲਾ ਨੰਬਰ ਤੋਂ ਕੱਢਣ ਵਾਲੀ ਜਿਹੜੀ ਇਹ ਕੱਟੀ ਹੈ।
ਸੁਭਾਅ ਪੱਖੋਂ ਨਾ ਬਹੁਤ ਵਧੀਆ ਨੇਚਰ ਹੈ ਬਾਈ ਉਹਦਾ ਸੁਭਾਅ।
ਬਹੁਤ ਬਹੁਤ ਵਧਾਈਆਂ ਵੀਰਾਂ ਨੂੰ ਅਸੀਂ ਦਿੰਨੇ ਹਾਂ ਆਪਣੇ ਵੱਲੋਂ।
ਆਹ ਦੇਖੋ, ਮਿਹਨਤ ਇੱਥੇ ਹੈਗੀ ਆ ਸੱਜਣੋ ਆ ਕੇ।
ਜੀ ਦੋਸਤੋ, ਕੋਟੜਾ ਕਲਾਂ ਪਸ਼ੂ ਮੇਲੇ ਤੇ ਮੁਰ੍ਹਾ ਦੇ ਵਿੱਚੋਂ ਤੀਜੇ ਤੇ
ਇਹ ਤੀਜੇ ਤੇ ਆ ਪੰਜਵੇਂ ਤੇ।
ਤੀਜੇ ਤੇ ਪੰਜਵੇਂ ਨੰਬਰ ਵਾਲੀਆਂ ਦੋ ਕੱਟੀਆਂ ਜਿਹੜੀਆਂ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਰਹੇ ਹਾਂ। ਬਾਈ ਹੋਰਾਂ ਦੀ ਮਿਹਨਤ ਰੰਗ ਲੈ ਕੇ ਆਈ ਆ। 100 ਕੱਟੀ ਦੇ ਵਿੱਚੋਂ ਤੀਜੇ ਤੇ ਪੰਜਵੇਂ ਨੰਬਰ ਤੇ ਆਉਣ ਵਾਲੀਆਂ ਕੱਟੀਆਂ ਤੁਹਾਡੇ ਨਾਲ ਆਪਾਂ ਬਾਈ ਹੋਰਾਂ ਦੀ ਕੀ ਮਿਹਨਤ ਰਹੀ, ਇਹਨਾਂ ਤੋਂ ਡਿਟੇਲ ਲੈਣਾ। ਕਿਹੜੇ ਕਿਹੜੇ ਸੀਮਨ ਨੇ, ਕੀ ਰਿਕਾਰਡ ਹੈ ਬਾਈ, ਇਹਦੇ ਬਾਰੇ ਤੁਸੀਂ ਦੱਸੋ ਜੀ।
ਇਹ ਸੁਲਤਾਨ ਦੀ ਹੈ ਜੀ।
ਸੁਲਤਾਨ ਦੀ ਹੈ ਕੱਟੀ ਇਹ।
ਸਰਕਾਰੀ ਸੀਮਨ ਆ ਜੀ।
ਸਰਕਾਰੀ ਸੀਮਨ ਹੈ। ਤੇ ਇਹਦੀ ਮਾਂ ਦਾ ਰਿਕਾਰਡ ਕੀ ਹੈ ਜੀ?
16 ਕਿਲੋ ਆਈ ਪਹਿਲਾਂ।
16 ਕਿਲੋ। ਤੁਹਾਡੇ ਕੋਲ ਹੀ ਹੈ ਮਾਂ?
ਹਾਂਜੀ, ਕੋਲੇ ਹੈ ਜੀ।
ਠੀਕ ਹੈ ਜੀ। ਤੇ ਦੂਜੀ ਜਿਹੜੀ ਪੰਜਵੇਂ ਨੰਬਰ ਵਾਲੀ ਕੱਟੀ ਹੈ?
ਉਹ ਬਜਰੰਗੀ ਲਜਵਾਣੇ ਦੀ ਹੈ ਜੀ।
ਬਜਰੰਗੀ ਦੀ। ਕਿਹੜਾ ਪਿੰਡ ਹੈ ਬਾਈ ਤੁਹਾਡਾ?
ਕਾਲੇ ਕੀ ਹੈ ਜੀ ਦੋਨਾਂ ਦਾ।
ਕਾਲੇ ਕੇ ਪਿੰਡ ਤੋਂ। ਬਾਈ ਹੋਰਾਂ ਦੀ ਮਿਹਨਤ ਦੇਖੋ ਰੰਗ ਲੈ ਕੇ ਆਈ ਹੈ। ਹੋਰ ਵੀ ਜਿਹੜੇ ਆਪਣਾ ਬਾਹਰੇ ਜਾ ਰਹੇ ਨੇ ਆਪਣੇ ਬੱਚੇ, ਸਿੱਖਿਆ ਲੈਣ ਦੀ ਲੋੜ ਹੈ, ਮਿਹਨਤ ਕਰਕੇ ਇੱਥੇ ਹੀ ਬਹੁਤ ਕੁਝ ਹੈ। ਇਹ ਬਾਈ ਹੋਰਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਬਾਈ, ਮੋਬਾਈਲ ਨੰਬਰ ਦੱਸਿਓ।
62803।
ਹਾਂਜੀ।
77857।
77800 57।
57।
ਬਾਈ ਹੋਰਾਂ ਨਾਲ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਕਿਵੇਂ ਮਿਹਨਤ ਕਰਦੇ ਨੇ, ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਕੇ। ਔਰ ਜਿਨ੍ਹਾਂ ਨੇ ਪਸ਼ੂ ਤਿਆਰ ਕੀਤੇ ਨੇ, ਉਹਨਾਂ ਦਾ ਤਜਰਬਾ ਬੋਲਦਾ ਹੁੰਦਾ ਹੈ, ਉਹਨਾਂ ਤੋਂ ਸਿੱਖਿਆ ਲੈਣ ਦੀ ਸਾਨੂੰ ਲੋੜ ਹੈ।
ਇੱਕ ਆਪਣੇ ਕੋਲੇ ਝੋਟਾ ਜੀ।
ਹਾਂਜੀ।
ਤਿੰਨ ਮੇਲਿਆਂ ਦਾ ਜੇਤੂ ਜੀ।
ਠੀਕ ਹੈ ਜੀ।
ਡਾਇਰੈਕਟ ਕ੍ਰਾਸਿੰਗ ਲਈ ਸੰਪਰਕ ਕਰ ਲੈਣ ਜੀ।
ਡਾਇਰੈਕਟ ਕ੍ਰਾਸਿੰਗ ਲਈ ਆਪਾਂ ਉਹਦੀ ਸਪੈਸ਼ਲ ਵੀਡੀਓ ਬਣਾ ਕੇ ਆਪਾਂ ਸਾਂਝੀ ਕਰਾਂਗੇ। ਬਹੁਤ ਬਹੁਤ ਵਧਾਈਆਂ ਸਾਡੇ ਚੈਨਲ ਵੱਲੋਂ ਬਾਈ, ਕਮੇਟੀ ਵੱਲੋਂ, ਸਾਡੇ ਦਰਸ਼ਕਾਂ ਨੂੰ ਸੁਣਿਆ। ਧੰਨਵਾਦ ਬਾਈ।
ਚਲੋ।